ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਇਸ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕਰਕੇ ਆਏ ਹਾਂ ਇੰਟਰਨੈਟ ਬਾਰੇ ਜਾਣਕਾਰੀ। ਇਸ ਵੀਡੀਓ ਦੇ ਵਿੱਚ ਤੁਸੀਂ ਇੰਟਰਨੈਟ ਅਤੇ ਇੰਟਰਨੈਟ ਦੇ ਨਾਲ ਜੁੜੀ ਹੋਈ ਜਿਹੜੀਆਂ ਵੀ ਟਰਮਸ ਹੈ, ਉਹਨਾਂ ਬਾਰੇ ਜਾਣਕਾਰੀ ਹਾਸਿਲ ਪ੍ਰਾਪਤ ਕਰੋਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲੇ ਆਪ ਸਭ ਨੂੰ ਰਿਕੁਐਸਟ ਹੈ, ਜੇ ਤੁਸੀਂ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਸ਼ੇਅਰ ਕਰੋ। ਅੱਜ ਦੇ ਵੀਡੀਓ ਦੇ ਵਿੱਚ ਅਸੀਂ ਜਿਹੜੇ ਕਨਸੈਪਟ ਕਲੀਅਰ ਕਰਨੇ ਹੈ, ਉਹ ਹੈ internet, web browsing, search engine, search tool, browser, F T P, graphics, W W W, graphics file, multimedia ਅਤੇ Topology. ਸੋ ਅਸੀਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲੇ ਇੰਟਰਨੈਟ ਬਾਰੇ। ਇੰਟਰਨੈਟ ਕੀ ਹੈ? ਇੰਟਰਨੈਟ ਦਾ ਅਰਥ ਇਸ ਦੇ ਨਾਂ ਤੋਂ ਹੀ ਪਤਾ ਲੱਗਦਾ ਹੈ। ਇਸ ਦਾ ਅਰਥ ਹੈ ਇੰਟਰਨੈਸ਼ਨਲ ਨੈਟਵਰਕ ਆਫ ਕੰਪਿਊਟਰ। ਜਦੋਂ ਦੋ ਜਾਂ ਦੋ ਤੋਂ ਵੱਧ ਕੰਪਿਊਟਰ ਆਪਸ ਵਿੱਚ ਜੁੜਦੇ ਹਨ ਤਾਂ ਇੱਕ ਨੈਟਵਰਕ ਬਣਦਾ ਹੈ। ਇੰਟਰਨੈਟ ਨੈਟਵਰਕ ਦਾ ਇੱਕ ਵਿਸ਼ਾਲ ਨੈਟਵਰਕ ਹੈ ਜੋ ਸੰਸਾਰ ਵਿੱਚ ਫੈਲੇ ਲੱਖਾਂ ਕੰਪਿਊਟਰਾਂ ਤੋਂ ਬਣਿਆ ਹੈ। ਇੰਟਰਨੈਟ ਇੱਕ ਮਾਊਸ ਤੇ ਕਲਿੱਕ ਕਰਨ ਨਾਲ ਹੀ ਦੁਨੀਆ ਵਿੱਚ ਫੈਲੀ ਸੂਚਨਾ ਨੂੰ ਸਾਂਝਾ ਕਰਨ ਦੀ ਆਗਿਆ ਦਿੰਦਾ ਹੈ। ਸੋ ਜਿਵੇਂ ਕਿ ਇਹਦੀ ਡੈਫੀਨੇਸ਼ਨ ਤੋਂ ਹੀ ਪਤਾ ਚੱਲ ਰਿਹਾ ਹੈ ਕਿ ਇੰਟਰਨੈਟ ਬਹੁਤ ਸਾਰੇ ਕੰਪਿਊਟਰਾਂ ਦਾ ਇਕੱਠ ਹੁੰਦਾ ਹੈ, ਜਿਹੜਾ ਕਿ ਇੱਕ ਵਿਸ਼ਾਲ ਨੈਟਵਰਕ ਬਣਾਉਂਦਾ ਹੈ। ਇੰਟਰਨੈਟ ਤੇ ਇੰਟਰਨੈਟ ਦੇ ਵਿੱਚ ਅਸੀਂ ਕਿਸੇ ਵੀ ਫਾਈਲ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਸ਼ੇਅਰ ਕਰ ਸਕਦੇ ਹਾਂ ਅਤੇ ਜਿਹੜੇ ਵੀ ਸਾਡੇ ਰਿਸੋਰਸ ਹੈ, ਉਸ ਨੂੰ ਇੱਕ ਥਾਂ ਤੋਂ ਯੂਜ਼ ਕਰ ਸਕਦੇ ਹਾਂ। ਅਗਲਾ ਪ੍ਰਸ਼ਨ ਹੈ ਸਾਡੇ ਕੋਲ, ਵੈਬ ਬਰਾਊਜ਼ਿੰਗ ਕੀ ਹੈ? ਵੈਬ ਬਰਾਊਜ਼ਿੰਗ ਇਹ ਵੈਬ ਉੱਤੇ ਕੋਈ ਜਾਣਕਾਰੀ ਲੱਭਣ ਦੀ ਪ੍ਰਕਿਰਿਆ ਹੈ। ਜਾਣਕਾਰੀ ਦੀ ਭਾਲ ਵਿੱਚ ਇੱਕ ਵੈਬ ਪੇਜ ਤੋਂ ਦੂਸਰੇ ਵੈਬ ਪੇਜ ਤੇ ਜਾਣਾ, ਇੱਕ ਵੈਬਸਾਈਟ ਤੋਂ ਦੂਜੀ ਵੈਬਸਾਈਟ ਉੱਪਰ ਜਾਣ ਨੂੰ ਵੈਬ ਬਰਾਊਜ਼ਿੰਗ ਵਜੋਂ ਜਾਣਿਆ ਜਾਂਦਾ ਹੈ। ਜਾਣਕਾਰੀ ਨੂੰ ਵੇਖਣ ਲਈ ਅਸੀਂ ਕਿਸੇ ਵੀ ਸਰਚ ਇੰਜਨ ਜਿਵੇਂ ਕਿ ਗੂਗਲ, ਬਿੰਗ ਆਦਿ ਦੀ ਸਹਾਇਤਾ ਲੈ ਸਕਦੇ ਹਾਂ। ਅਸੀਂ ਇਹਨਾਂ ਸਰਚ ਇੰਜਨਾਂ ਦੀ ਵਰਤੋਂ ਨਾਲ ਲੋੜੀਂਦੀ ਜਾਣਕਾਰੀ ਵੇਖ ਸਕਦੇ ਹਾਂ। ਸੋ ਵੈਬ ਬਰਾਊਜ਼ਿੰਗ ਕਿਆ ਹੈ? ਜਦੋਂ ਵੀ ਅਸੀਂ ਆਨਲਾਈਨ ਕੋਈ ਵੀ ਚੀਜ਼ ਲੱਭਦੇ ਹਾਂ ਤਾਂ ਉਸਨੂੰ ਵੈਬ ਬਰਾਊਜ਼ਿੰਗ ਕਿਹਾ ਜਾਂਦਾ ਹੈ। ਵੈਬ ਬਰਾਊਜ਼ਿੰਗ ਦੇ ਵਿੱਚ ਤੁਸੀਂ ਇੱਕ ਕੀਵਰਡ ਇੱਕ ਕੀਵਰਡ ਨੂੰ ਸਰਚ ਕਰਦੇ ਹੋਏ ਇੱਕ ਵੈਬਸਾਈਟ ਤੋਂ ਦੂਸਰੀ ਵੈਬਸਾਈਟ ਉੱਪਰ ਜੰਪ ਕਰ ਸਕਦੇ ਹੋ। ਅਸੀਂ ਜਿਹੜੇ ਸਰਚ ਇੰਜਨ ਦੀ ਵਰਤੋਂ ਕਰਦੇ ਹਾਂ, ਉਹ ਹੈ ਗੂਗਲ ਅਤੇ ਬਿੰਗ। ਅਗਲਾ ਪ੍ਰਸ਼ਨ ਹੈ, ਸਰਚ ਇੰਜਨ ਤੋਂ ਕੀ ਭਾਵ ਹੈ? ਸਰਚ ਇੰਜਨ ਇੱਕ ਸ਼ਕਤੀਸ਼ਾਲੀ ਪ੍ਰੋਗਰਾਮ ਹੁੰਦਾ ਹੈ। ਇਸ ਦੀ ਵਰਤੋਂ ਇੰਟਰਨੈਟ ਉੱਤੇ ਵੈਬਸਾਈਟਾਂ ਨੂੰ ਲੱਭਣ ਲਈ ਕੀਤੀ ਜਾਂਦੀ ਹੈ। ਅਸੀਂ ਜਿਸ ਸ਼ਬਦ ਜਾਂ ਵਿਸ਼ੇ ਨਾਲ ਸੰਬੰਧਿਤ ਸੂਚਨਾ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਸ ਦਾ ਨਾਮ ਅਸੀਂ ਸਰਚ ਇੰਜਨ ਵਿੱਚ ਟਾਈਪ ਕਰ ਦਿੰਦੇ ਹਾਂ ਅਤੇ ਇਸ ਤੋਂ ਬਾਅਦ ਸਰਚ ਬਟਨ ਤੇ ਕਲਿੱਕ ਕਰਦੇ ਹਾਂ। ਕੁਝ ਸਕਿੰਟਾਂ ਵਿੱਚ ਉਸ ਸ਼ਬਦ ਨਾਲ ਸੰਬੰਧਿਤ ਸਾਰੀਆਂ ਵੈਬਸਾਈਟਾਂ ਦੀ ਲਿਸਟ ਸਕਰੀਨ ਉੱਤੇ ਦਿਖਾਈ ਦੇਣ ਲੱਗਦੀ ਹੈ। ਸੋ ਸਰਚ ਇੰਜਨ ਕੀ ਹੁੰਦਾ? ਇੱਕ ਇੰਜਨ ਦੀ ਤਰ੍ਹਾਂ ਕੰਮ ਕਰਦਾ ਹੈ। ਜਿਵੇਂ ਗੱਡੀ ਨੂੰ ਪਹਿਲੇ ਸ਼ੁਰੂ ਕਰਨ ਤੋਂ ਪਹਿਲੇ ਉਸ ਦਾ ਇੰਜਨ ਸਾਨੂੰ ਗਰਮ ਕਰਨਾ ਪੈਂਦਾ ਹੈ, ਇੰਜਨ ਸਟਾਰਟ ਕਰਨਾ ਪੈਂਦਾ ਹੈ, ਇਸੇ ਤਰ੍ਹਾਂ ਹੀ ਜੇ ਤੁਸੀਂ ਕਿਸੇ ਵੈਬਸਾਈਟ ਨੂੰ ਸਰਚ ਕਰਨਾ ਹੈ ਤਾਂ ਤੁਸੀਂ ਉਸ ਦੇ ਸਰਚ ਇੰਜਨ ਦੇ ਵਿੱਚ ਆਪਣਾ ਕੀਵਰਡ ਟਾਈਪ ਕਰੋਗੇ।
ਜਿਹੜਾ ਵੀ ਕੀਵਰਡ ਤੁਸੀਂ ਟਾਈਪ ਕਰੋਗੇ, ਇਹ ਸਰਚ ਇੰਜਨ ਉਸ ਦੇ ਨਾਲ ਜਿਹੜੀਆਂ ਵੀ ਵੈਬਸਾਈਟਾਂ ਜੁੜਦੀਆਂ ਹੋਣਗੀਆਂ, ਉਸ ਨੂੰ ਤੁਹਾਡੇ ਸਾਹਮਣੇ ਸ਼ੋਅ ਕਰ ਦੇਗਾ। ਠੀਕ ਹੈ। ਅਗਲਾ ਪ੍ਰਸ਼ਨ ਹੈ, ਸਰਚ ਟੂਲ ਤੋਂ ਕੀ ਭਾਵ ਹੈ? ਇੰਟਰਨੈਟ ਉੱਤੇ ਕਿਸੇ ਖਾਸ ਕੰਮ ਬਾਰੇ ਸੂਚਨਾ ਲੱਭਣ ਲਈ ਜਿਹੜਾ ਪ੍ਰੋਗਰਾਮ ਸਾਡੀ ਸਹਾਇਤਾ ਕਰਦਾ ਹੈ, ਉਸ ਨੂੰ ਸਰਚ ਟੂਲ ਕਹਿੰਦੇ ਹਨ। ਸਰਚ ਟੂਲ ਦੀ ਵਰਤੋਂ ਜ਼ਰੂਰੀ ਜਾਣਕਾਰੀ ਲੱਭਣ ਲਈ ਕੀਤੀ ਜਾਂਦੀ ਹੈ। ਹੁਣ ਆਪਾਂ ਜਦੋਂ ਸਰਚ ਕਰਦੇ ਹਾਂ ਕੁਝ ਵੀ ਬਰਾਊਜ਼ਰ ਦੇ ਉੱਪਰ, ਤਾਂ ਇੱਕ ਪ੍ਰੋਗਰਾਮ ਕੰਮ ਕਰਦਾ ਹੈ ਜਿਹੜਾ ਕਿ ਸਰਚ ਟੂਲ ਕਹਿਲਾਉਂਦਾ ਹੈ। ਅਸੀਂ ਕਿਸੇ ਵੀ ਜਾਣਕਾਰੀ ਨੂੰ ਜਦ ਲੱਭਦੇ ਹਾਂ ਤਾਂ ਸਰਚ ਟੂਲ ਦੇ ਜਿਹੜਾ ਹੈਗਾ ਉਹ ਪ੍ਰੋਗਰਾਮ ਸਾਡੀ ਇਸ ਦੇ ਵਿੱਚ ਮਦਦ ਕਰਦਾ ਹੈ। ਅਗਲਾ ਪ੍ਰਸ਼ਨ ਹੈ, ਬਰਾਊਜ਼ਰ ਤੋਂ ਕੀ ਭਾਵ ਹੈ? ਬਰਾਊਜ਼ਰ ਇੱਕ ਅਜਿਹਾ ਸੌਫਟਵੇਅਰ ਹੈ ਜੋ ਇੰਟਰਨੈਟ ਉੱਤੇ ਚੱਲ ਰਹੇ ਵੈਬ ਪੇਜਾਂ ਵਿੱਚੋਂ ਸੂਚਨਾ ਪ੍ਰਾਪਤ ਕਰਨ ਵਿੱਚ ਸਾਡੀ ਸਹਾਇਤਾ ਕਰਦਾ ਹੈ। ਬਰਾਊਜ਼ਰ ਤੋਂ ਬਿਨਾਂ ਇੰਟਰਨੈਟ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ। ਆਮ ਵਰਤੇ ਜਾਣ ਵਾਲੇ ਕੁਝ ਬਰਾਊਜ਼ਰਾਂ ਦੇ ਨਾਮ ਹੇਠ ਲਿਖੇ ਹੈ, ਜਿਵੇਂ ਕਿ Internet Explorer, Netscape Navigator, Google Chrome, Mozilla Firefox, Microsoft Edge. So browser ਕਿਆ ਹੈ? ਇੱਕ ਸੌਫਟਵੇਅਰ ਹੈ। ਜੇ ਤੁਸੀਂ ਇੰਟਰਨੈਟ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਸਿਸਟਮ ਦੇ ਵਿੱਚ ਪਹਿਲੇ ਬਰਾਊਜ਼ਰ ਨੂੰ ਇੰਸਟਾਲ ਕਰਨਾ ਪਏਗਾ। ਜਦ ਬਰਾਊਜ਼ਰ ਇੰਸਟਾਲ ਹੋ ਗਿਆ ਤਾਂ ਤੁਸੀਂ ਕਿਸੇ ਵੀ ਵੈਬ ਪੇਜ ਦੀ ਸੂਚਨਾ ਨੂੰ ਆਸਾਨੀ ਨਾਲ ਲੱਭ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਐਫ ਟੀ ਪੀ ਤੋਂ ਕੀ ਭਾਵ ਹੈ? ਇੰਟਰਨੈਟ ਉੱਤੇ ਫਾਈਲਾਂ ਨੂੰ ਇੱਕ ਕੰਪਿਊਟਰ ਤੋਂ ਦੂਸਰੇ ਕੰਪਿਊਟਰ ਤੱਕ ਟ੍ਰਾਂਸਫਰ ਕਰਨ ਲਈ ਐਫ ਟੀ ਪੀ ਦੀ ਵਰਤੋਂ ਕੀਤੀ ਜਾਂਦੀ ਹੈ। ਐਫ ਟੀ ਪੀ ਦਾ ਪੂਰਾ ਨਾਮ ਫਾਈਲ ਟ੍ਰਾਂਸਫਰ ਪ੍ਰੋਟੋਕੋਲ ਹੈ। F T P file transfer protocol ਉਹਨਾਂ ਨਿਯਮਾਂ ਦਾ ਸਮੂਹ ਹੈ ਜਿਨ੍ਹਾਂ ਦੀ ਵਰਤੋਂ ਇੰਟਰਨੈਟ ਉੱਤੇ ਕਿਸੇ ਇੱਕ ਕੰਪਿਊਟਰ ਤੋਂ ਦੂਸਰੇ ਕੰਪਿਊਟਰ ਤੱਕ ਫਾਈਲ ਟ੍ਰਾਂਸਫਰ ਕਰਨ ਲਈ ਕੀਤੀ ਜਾਂਦੀ ਹੈ। ਸੋ ਜਿਹੜਾ ਐਫ ਟੀ ਪੀ ਹੈ, ਇਸ ਦੇ ਵਿੱਚ F ਮਤਲਬ ਫਾਈਲ, T ਦਾ ਮਤਲਬ ਟ੍ਰਾਂਸਫਰ, P ਦਾ ਮਤਲਬ ਪ੍ਰੋਟੋਕੋਲ ਹੈ। ਜਦੋਂ ਅਸੀਂ ਇੰਟਰਨੈਟ ਉੱਤੇ ਫਾਈਲਾਂ ਦੀ ਸ਼ੇਅਰਿੰਗ ਕਰਦੇ ਹਾਂ ਜਾਂ ਫਾਈਲ ਨੂੰ ਇੱਕ ਕੰਪਿਊਟਰ ਤੋਂ ਦੂਸਰੇ ਕੰਪਿਊਟਰ ਦੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਉਹ ਜਿਹੜਾ ਟ੍ਰਾਂਸਫਰ ਹੁੰਦਾ ਫਾਈਲ ਦਾ ਕਰਨਾ, ਉਹ ਕਿਸੇ ਪ੍ਰੋਟੋਕੋਲ ਦੇ ਅਧੀਨ ਹੁੰਦਾ ਹੈ, ਮਤਲਬ ਕਿਸੇ ਰੂਲ ਦੇ ਅਕੋਰਡਿੰਗ ਉਹ ਕੰਮ ਕਰਦਾ ਹੈ। ਸੋ ਜਦੋਂ ਵੀ ਤੁਸੀਂ ਇੰਟਰਨੈਟ ਉੱਤੇ ਫਾਈਲਾਂ ਨੂੰ ਇੱਕ ਕੰਪਿਊਟਰ ਤੋਂ ਦੂਸਰੇ ਕੰਪਿਊਟਰ ਤੇ ਟ੍ਰਾਂਸਫਰ ਕਰਨਾ ਹੈ ਤਾਂ ਤੁਹਾਨੂੰ ਐਫ ਟੀ ਪੀ ਦੇ ਰੂਲਸ ਨੂੰ ਮੰਨਣਾ ਪਵੇਗਾ। ਅਗਲਾ ਪ੍ਰਸ਼ਨ ਹੈ, ਫਾਈਲ ਡਾਊਨਲੋਡ ਕਰਨ ਬਾਰੇ ਤੁਸੀਂ ਕੀ ਜਾਣਦੇ ਹੋ? ਇੰਟਰਨੈਟ ਤੋਂ ਕਿਸੇ ਫਾਈਲ ਨੂੰ ਆਪਣੇ ਕੰਪਿਊਟਰ ਵਿੱਚ ਕਾਪੀ ਕਰਨ ਨੂੰ ਫਾਈਲ ਡਾਊਨਲੋਡ ਕਰਨਾ ਕਿਹਾ ਜਾਂਦਾ ਹੈ। ਜਦੋਂ ਅਸੀਂ ਕਿਸੇ ਫਾਈਲ ਨੂੰ ਇੰਟਰਨੈਟ ਤੋਂ ਡਾਊਨਲੋਡ ਕਰਦੇ ਹਾਂ ਤਾਂ ਉਸ ਫਾਈਲ ਦੀ ਇੱਕ ਨਕਲ ਸਾਡੇ ਕੰਪਿਊਟਰ ਵਿੱਚ ਸਟੋਰ ਹੋ ਜਾਂਦੀ ਹੈ। ਹੁਣ ਜੇ ਗੱਲ ਕਰੀਏ ਫਾਈਲ ਡਾਊਨਲੋਡ ਦੀ, ਤਾਂ ਜਿਹੜੀ ਵੀ ਫਾਈਲ ਤੁਸੀਂ ਸਰਵਰ ਤੋਂ ਆਪਣੇ ਕੰਪਿਊਟਰ ਤੋਂ ਲੈ ਕੇ ਆ ਰਹੇ ਹੋ, ਉਸ ਨੂੰ ਡਾਊਨਲੋਡਿੰਗ ਕਿਹਾ ਜਾਂਦਾ ਹੈ। ਪਰ ਜਦ ਕਿ ਜਿਹੜੀ ਫਾਈਲ ਤੁਸੀਂ ਆਪਣੇ ਕੰਪਿਊਟਰ ਤੋਂ ਸਰਵਰ ਤੋਂ ਅਪਲੋਡ ਕਰ ਰਹੇ ਹੋ ਜਾਂ ਸਰਵਰ ਨੂੰ ਭੇਜ ਰਹੇ ਹੋ, ਉਸ ਨੂੰ ਅਪਲੋਡਿੰਗ ਕਿਹਾ ਜਾਂਦਾ ਹੈ। ਤਾਂ ਇੰਟਰਨੈਟ ਦੇ ਜ਼ਰੀਏ ਅਸੀਂ ਕਿਸੇ ਵੀ ਫਾਈਲ ਨੂੰ ਸਰਵਰ ਤੋਂ ਡਾਊਨਲੋਡ ਕਰ ਸਕਦੇ ਹਾਂ। ਸਰਵਰ ਇਸ ਦੀ ਇੱਕ ਕਾਪੀ ਸਾਡੇ ਕੰਪਿਊਟਰ ਦੇ ਵਿੱਚ ਸਟੋਰ ਕਰ ਦਿੰਦਾ ਹੈ।
ਅਗਲਾ ਪ੍ਰਸ਼ਨ ਹੈ, W W W ਤੋਂ ਕੀ ਭਾਵ ਹੈ? W W W ਦਾ ਪੂਰਾ ਨਾਮ ਵਰਲਡ ਵਾਈਡ ਵੈਬ ਹੈ। ਇਸ ਨੂੰ ਵੈਬਸਾਈਟ ਜਾਂ ਸਾਈਟ ਵੀ ਕਿਹਾ ਜਾਂਦਾ ਹੈ। ਇਸ ਦੀ ਸਹਾਇਤਾ ਨਾਲ ਅਸੀਂ ਕਿਸੇ ਵੀ ਕਿਸਮ ਦੀ ਸੂਚਨਾ ਪ੍ਰਾਪਤ ਕਰ ਸਕਦੇ ਹਾਂ। ਸੋ W W ਦਾ ਪੂਰਾ ਨਾਮ ਵਰਲਡ ਵਾਈਡ ਵੈਬ ਹੈ। ਇਹ ਵੈਬਸਾਈਟਾਂ ਜਾਂ ਸਾਈਟਾਂ ਕਿਹਾ ਜਾਂਦਾ ਹੈ। ਇਸ ਦੀ ਸਹਾਇਤਾ ਨਾਲ ਅਸੀਂ ਕਿਸੇ ਵੀ ਕਿਸਮ ਦੀ ਕੋਈ ਵੀ ਜਾਣਕਾਰੀ ਹੋਵੇ, ਕਿਸੇ ਵੀ ਟੌਪਿਕ ਦੇ ਉੱਪਰ ਹੋਵੇ, ਅਸੀਂ ਇਸ ਦੀ ਸੂਚਨਾ ਪ੍ਰਾਪਤ ਕਰ ਸਕਦੇ ਹਾਂ। ਅਗਲਾ ਪ੍ਰਸ਼ਨ ਹੈ, U R L ਤੋਂ ਕੀ ਭਾਵ ਹੈ? U R L ਦਾ ਪੂਰਾ ਨਾਂ ਯੂਨੀਫਾਰਮ ਰਿਸੋਰਸ ਲੋਕੇਟਰ ਹੈ। ਇਹ ਇੰਟਰਨੈਟ ਦੇ ਸਰੋਤਾਂ ਤੱਕ ਪਹੁੰਚਣ ਵਿੱਚ ਸਾਡੀ ਮਦਦ ਕਰਦਾ ਹੈ। U R L ਵਿੱਚ ਇੰਟਰਨੈਟ ਦੇ ਵੱਖ-ਵੱਖ ਸਰੋਤਾਂ ਅਤੇ ਉਹਨਾਂ ਤੱਕ ਪਹੁੰਚਣ ਦੇ ਤਰੀਕੇ ਬਾਰੇ ਜਾਣਕਾਰੀ ਹੁੰਦੀ ਹੈ। ਸੋ U R L ਦਾ ਪੂਰਾ ਨਾਂ ਯੂਨੀਫਾਰਮ ਰਿਸੋਰਸ ਲੋਕੇਟਰ ਹੈ। ਇਹ ਇੱਕ ਵੈਬਸਾਈਟ ਦਾ ਐਡਰੈਸ ਹੁੰਦਾ ਹੈ। ਤੁਸੀਂ ਜਿਹੜੀ ਵੈਬਸਾਈਟ ਦੇ ਵਿੱਚ ਜਾਣਾ ਹੈ ਜਾਂ ਜਿਹੜੇ ਵੀ ਸਰੋਤਾਂ ਤੱਕ ਪਹੁੰਚਣਾ ਹੈ, ਤੁਹਾਨੂੰ ਉਸ ਦੀ ਵੈਬਸਾਈਟ ਦਾ ਐਡਰੈਸ ਪਤਾ ਹੋਣਾ ਚਾਹੀਦਾ ਹੈ, ਤਾਂ ਜੋ ਤੁਸੀਂ ਉਸ ਵੈਬਸਾਈਟ ਤੱਕ ਪਹੁੰਚ ਸਕੋ। ਅਗਲਾ ਪ੍ਰਸ਼ਨ ਹੈ, ਵੈਬ ਪੇਜ ਅਤੇ ਵੈਬਸਾਈਟ ਬਾਰੇ ਤੁਸੀਂ ਕੀ ਜਾਣਦੇ ਹੋ? ਵੈਬ ਪੇਜ, ਇੰਟਰਨੈਟ ਉੱਤੇ ਵਰਤੇ ਜਾਣ ਵਾਲੇ ਪੇਜਾਂ ਨੂੰ ਵੈਬ ਪੇਜ ਕਿਹਾ ਜਾਂਦਾ ਹੈ। ਇਹਨਾਂ ਵੈਬ ਪੇਜਾਂ ਵਿੱਚ ਬਹੁਤ ਸਾਰੀ ਮਹੱਤਵਪੂਰਨ ਜਾਣਕਾਰੀ ਹੁੰਦੀ ਹੈ। ਵੈਬਸਾਈਟ, ਵੈਬ ਪੇਜਾਂ ਦੇ ਸਮੂਹ ਨੂੰ ਵੈਬਸਾਈਟ ਕਿਹਾ ਜਾਂਦਾ ਹੈ। ਇੱਕ ਵੈਬਸਾਈਟ ਵਿੱਚ ਇੱਕ ਜਾਂ ਇੱਕ ਤੋਂ ਵੱਧ ਵੈਬ ਪੇਜ ਹੋ ਸਕਦੇ ਹਨ। ਸੋ ਜੇ ਗੱਲ ਕਰੀਏ ਵੈਬ ਪੇਜ ਦੀ, ਤਾਂ ਵੈਬ ਪੇਜ ਕਿਆ ਹੁੰਦੇ ਹੈ? ਇੰਟਰਨੈਟ ਉੱਤੇ ਜਿਹੜੇ ਵੀ ਪੇਜ ਵਰਤੇ ਜਾਂਦੇ ਹਨ, ਉਹਨਾਂ ਨੂੰ ਵੈਬ ਪੇਜ ਕਿਹਾ ਜਾਂਦਾ ਹੈ। ਇਸ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਕਿਸਮ ਦੀ ਜਾਣਕਾਰੀ ਮਿਲਦੀਆਂ ਹਨ, ਜਦਕਿ ਵੈਬਸਾਈਟ ਇਹਨਾਂ ਹੀ ਵੈਬ ਪੇਜਾਂ ਦਾ ਇੱਕ ਇਕੱਠ ਹੁੰਦੀਆਂ ਹਨ। ਇਹ ਜਦ ਬਹੁਤ ਸਾਰੇ ਵੈਬ ਪੇਜ ਇਕੱਠੇ ਜੁੜ ਜਾਂਦੇ ਹਨ, ਤਾਂ ਇੱਕ ਵੈਬਸਾਈਟ ਕਹਿਲਾਂਦੀ ਹੈ। ਅਗਲਾ ਪ੍ਰਸ਼ਨ ਹੈ, ਪ੍ਰੋਟੋਕੋਲ ਕੀ ਹੁੰਦੇ ਹਨ? T C P I P ਬਾਰੇ ਤੁਸੀਂ ਕੀ ਜਾਣਕਾਰੀ ਕੀ ਜਾਣਦੇ ਹੋ? ਸੋ ਇਸ ਦਾ ਉੱਤਰ ਹੈ, ਇੰਟਰਨੈਟ ਉੱਤੇ ਸੂਚਨਾ ਭੇਜਣ ਜਾਂ ਪ੍ਰਾਪਤ ਕਰਨ ਸਮੇਂ ਕੁਝ ਨਿਯਮ ਵਰਤੇ ਜਾਂਦੇ ਹਨ। ਇਹਨਾਂ ਨਿਯਮਾਂ ਨੂੰ ਹੀ ਪ੍ਰੋਟੋਕੋਲ ਕਿਹਾ ਜਾਂਦਾ ਹੈ। ਸੋ ਜਦੋਂ ਅਸੀਂ ਕਿਸੇ ਵੀ ਡਾਟੇ ਨੂੰ ਜਾਂ ਕਿਸੇ ਵੀ ਸੂਚਨਾ ਨੂੰ ਇੰਟਰਨੈਟ ਤੋਂ ਭੇਜਦੇ ਹਾਂ ਜਾਂ ਪ੍ਰਾਪਤ ਕਰਦੇ ਹਾਂ, ਤਾਂ ਉਹ ਕਿਸੇ ਕਾਨੂੰਨ ਜਾਂ ਨਿਯਮ ਦੇ ਅਨੁਸਾਰ ਕੰਮ ਕਰਦਾ ਹੈ। ਇਹਨਾਂ ਕਾਨੂੰਨਾਂ ਨੂੰ ਹੀ ਪ੍ਰੋਟੋਕੋਲ ਕਿਹਾ ਜਾਂਦਾ ਹੈ। I T C P ਦਾ ਪੂਰਾ ਨਾਂ ਟਰਾਂਸਮਿਸ਼ਨ ਕੰਟਰੋਲ ਪ੍ਰੋਟੋਕੋਲ ਹੈ ਅਤੇ I P ਦਾ ਪੂਰਾ ਨਾਂ ਇੰਟਰਨੈਟ ਪ੍ਰੋਟੋਕੋਲ ਹੈ। ਅਗਲਾ ਪ੍ਰਸ਼ਨ ਹੈ, ਹਾਈਪਰਲਿੰਕ ਬਾਰੇ ਤੁਸੀਂ ਕੀ ਜਾਣਦੇ ਹੋ? ਉਹ ਸ਼ਬਦ ਜਾਂ ਤਸਵੀਰਾਂ ਜਿਨ੍ਹਾਂ ਦਾ ਸੰਬੰਧ ਕਿਸੇ ਹੋਰ ਵੈਬ ਪੇਜ ਨਾਲ ਹੁੰਦਾ ਹੈ, ਉਹਨਾਂ ਨੂੰ ਹਾਈਪਰਲਿੰਕ ਕਿਹਾ ਜਾਂਦਾ ਹੈ। ਜਦੋਂ ਅਸੀਂ ਕਿਸੇ ਅਜਿਹੇ ਸ਼ਬਦ ਜਾਂ ਤਸਵੀਰ ਉੱਤੇ ਮਾਊਸ ਦਾ ਪੁਆਇੰਟਰ ਲੈ ਕੇ ਜਾਂਦੇ ਹਾਂ, ਤਾਂ ਪੁਆਇੰਟਰ ਦੀ ਸ਼ਕਲ ਬਦਲ ਕੇ ਹੱਥ ਵਰਗੀ ਹੋ ਜਾਂਦੀ ਹੈ। ਸੋ ਹਾਈਪਰਲਿੰਕ ਜਿਹੜਾ ਹੈ ਕਿ ਨਾਮ ਤੋਂ ਹੀ ਦੱਸ ਰਿਹਾ ਹੈ, ਲਿੰਕ ਕਰਨਾ, ਠੀਕ ਹੈ। ਇੱਕ ਥਾਂ ਤੋਂ ਦੂਸਰੀ ਥਾਂ ਜਦ ਆਪਾਂ ਕੋਈ ਚੀਜ਼ ਜੋੜਦੇ ਹਾਂ, ਤਾਂ ਉਸਨੂੰ ਲਿੰਕ ਕਰਨਾ ਕਹਿੰਦੇ ਹਾਂ। ਕਿਸੇ ਵੀ ਵੈਬ ਪੇਜ ਦੇ ਵਿੱਚ ਜੇ ਕੋਈ ਫੋਟੋ ਜਾਂ ਕੋਈ ਅਕਸ਼ਰ ਕੋਈ ਵੀ ਵਰਡ ਹੈਗਾ, ਉਹ ਕਿਸੇ ਹੋਰ ਪੇਜ ਦੇ ਨਾਲ ਲਿੰਕ ਹੈ, ਤਾਂ ਉਸ ਪੇਜ 'ਤੇ ਜਦ ਅਸੀਂ ਉਸ ਵਰਡ 'ਤੇ ਜਾਂ ਉਸ ਫੋਟੋ 'ਤੇ ਜਦ ਅਸੀਂ ਮਾਊਸ ਲੈ ਕੇ ਜਾਂਦੇ ਹਾਂ, ਤਾਂ ਉਸ ਮਾਊਸ ਦੀ ਜਿਹੜੀ ਪੋਜੀਸ਼ਨ ਹੈ ਉਹ ਇੱਕ ਹੱਥ ਵਰਗੀ ਹੋ ਜਾਂਦੀ ਹੈ। ਉਹ ਜਦੋਂ ਹੀ ਅਸੀਂ ਉਸ 'ਤੇ ਕਲਿੱਕ ਕਰਾਂਗੇ ਤਾਂ ਸਾਨੂੰ ਕਿਸੇ ਹੋਰ ਦੂਸਰੇ ਵੈਬ ਪੇਜ 'ਤੇ ਉਹ ਅੱਗੇ ਪ੍ਰੋਸੀਡ ਕਰ ਦੇਗਾ। ਅਗਲਾ ਪ੍ਰਸ਼ਨ ਹੈ, ਗ੍ਰਾਫਿਕ ਸੌਫਟਵੇਅਰ ਤੋਂ ਕੀ ਭਾਵ ਹੈ? ਉਦਾਹਰਣ ਦਿਓ। ਗ੍ਰਾਫਿਕਸ ਦਾ ਅਰਥ ਹੈ ਤਸਵੀਰਾਂ। ਸੋ ਜਿਹੜੇ ਸੌਫਟਵੇਅਰ ਤਸਵੀਰਾਂ ਨੂੰ ਮੋਨੀਟਰ ਦੀ ਸਕਰੀਨ ਉੱਤੇ ਦਿਖਾਉਣ, ਪ੍ਰਿੰਟ ਕਰਨ ਜਾਂ ਤਸਵੀਰਾਂ ਵਿੱਚ ਕੋਈ ਤਬਦੀਲ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਸੌਫਟਵੇਅਰ ਨੂੰ ਗ੍ਰਾਫਿਕ ਸੌਫਟਵੇਅਰ ਕਿਹਾ ਜਾਂਦਾ ਹੈ। ਗ੍ਰਾਫਿਕ ਦਾ ਨਾਰਮਲੀ ਅਰਥ ਦੇਖਿਆ ਜਾਏ ਤਾਂ ਤਸਵੀਰਾਂ ਜਾਂ ਫੋਟੋਆਂ ਹੁੰਦੀਆਂ ਤੇ ਜਿਹੜੇ ਸੌਫਟਵੇਅਰ ਸਾਨੂੰ ਇਹ ਫੋਟੋਆਂ ਸਕਰੀਨ ਨੂੰ ਦਿਖਾਉਣ ਦੇ ਉੱਪਰ ਜਾਂ ਉਹਨਾਂ ਨੂੰ ਐਡਿਟ ਕਰਨ ਦੇ ਵਿੱਚ ਮਦਦ ਕਰਦੇ ਹਨ, ਅਸੀਂ ਉਹਨਾਂ ਨੂੰ ਗ੍ਰਾਫਿਕ ਸੌਫਟਵੇਅਰ ਕਹਿੰਦੇ ਹਨ। ਉਦਾਹਰਨ ਦੇ ਵਜੋਂ ਜਿਵੇਂ ਪੇਂਟ ਹੈਗਾ, ਐਡੋਬ ਫੋਟੋਸ਼ੋਪ ਹੈਗਾ ਜਾਂ ਕੋਰਲ ਡਰਾ ਹੈਗਾ। ਅਗਲਾ ਪ੍ਰਸ਼ਨ ਹੈ, ਗ੍ਰਾਫਿਕ ਯੰਤਰਾਂ ਤੋਂ ਕੀ ਭਾਵ ਹੈ? ਉਦਾਹਰਣ ਦਿਓ। ਗ੍ਰਾਫਿਕਸ ਦਾ ਤਸਵੀਰਾਂ ਹੁੰਦੀਆਂ ਹੈ। ਜਿਹੜੇ ਯੰਤਰ ਤਸਵੀਰਾਂ ਨੂੰ ਛਾਪਣ ਲਈ ਵਰਤੇ ਜਾਂਦੇ ਹਨ, ਉਹਨਾਂ ਯੰਤਰਾਂ ਨੂੰ ਗ੍ਰਾਫਿਕ ਯੰਤਰ ਕਿਹਾ ਜਾਂਦਾ ਹੈ। ਉਦਾਹਰਣ ਵਜੋਂ ਪ੍ਰਿੰਟਰ ਅਤੇ ਪਲੋਟਰ। ਪ੍ਰਿੰਟਰ, ਗ੍ਰਾਫਿਕਸ ਦਾ ਮਤਲਬ ਤੁਹਾਨੂੰ ਦੱਸਤਾ ਕਿ ਤਸਵੀਰਾਂ ਹੁੰਦੀਆਂ ਹਨ, ਤੇ ਜਿਹੜੀਆਂ ਤਸਵੀਰ ਜਿਹੜੇ ਹਾਰਡਵੇਅਰ ਦੀ ਵਰਤੋਂ ਅਸੀਂ ਤਸਵੀਰਾਂ ਛਾਪਣ ਲਈ ਕਰਦੇ ਹਾਂ, ਉਹਨਾਂ ਨੂੰ ਗ੍ਰਾਫਿਕਸ ਯੰਤਰ ਕਿਹਾ ਜਾਂਦਾ ਹੈ ਜਾਂ ਗ੍ਰਾਫਿਕ ਡਿਵਾਈਸ ਕਿਹਾ ਜਾਂਦਾ ਹੈ। ਹੁਣ ਐਗਜ਼ਾਮਪਲ ਦੇ ਤੌਰ 'ਤੇ ਪ੍ਰਿੰਟਰ ਹੋ ਗਿਆ, ਪਲੋਟਰ ਹੋ ਗਿਆ। ਜੇ ਅਸੀਂ ਛੋਟੀਆਂ ਤਸਵੀਰਾਂ ਛਾਪਣੀਆਂ ਹੈ ਤਾਂ ਪ੍ਰਿੰਟਰ ਦੀ ਵਰਤੋਂ ਕੀਤੀ ਜਾ ਸਕਦੀ ਹੈ, ਪਰ ਜੇ ਵੱਡੇ ਵੱਡੇ ਪੋਸਟਰ ਛਾਪਣੇ ਹੈ ਤਾਂ ਉਸ ਦੇ ਲਈ ਪਲੋਟਰ ਦੀ ਵਰਤੋਂ ਕੀਤੀ ਜਾਂਦੀ ਹੈ। ਅਗਲਾ ਪ੍ਰਸ਼ਨ ਹੈ, ਗ੍ਰਾਫਿਕਸ ਫਾਈਲ ਤੋਂ ਕੀ ਭਾਵ ਹੈ? ਜਿਹੜੀਆਂ ਫਾਈਲ ਵਿੱਚ ਗ੍ਰਾਫਿਕਸ ਸਟੋਰ ਕੀਤੇ ਜਾਂਦੇ ਹਨ, ਉਹਨਾਂ ਨੂੰ ਗ੍ਰਾਫਿਕ ਫਾਈਲ ਕਿਹਾ ਜਾਂਦਾ ਹੈ। ਗ੍ਰਾਫਿਕ ਫਾਈਲ ਦਾ ਐਕਸਟੈਂਸ਼ਨ ਨਾਮ dot gif, dot J P G, dot J P E G, dot B M P, dot P D F ਆਦਿ ਹੁੰਦਾ ਹੈ। ਸੋ ਜਿਹੜੀਆਂ ਵੀ ਫਾਈਲਾਂ ਗ੍ਰਾਫਿਕਸ ਨੂੰ ਸ਼ੋਅ ਕਰਦੀਆਂ ਹੈ ਜਾਂ ਤਸਵੀਰਾਂ ਨੂੰ ਸ਼ੋਅ ਕਰਦੀਆਂ ਹਨ, ਉਹਨਾਂ ਫਾਈਲਾਂ ਨੂੰ ਗ੍ਰਾਫਿਕ ਫਾਈਲਾਂ ਕਿਹਾ ਜਾਂਦਾ ਹੈ। ਇਸ ਦੀ ਐਕਸਟੈਂਸ਼ਨ ਜਿਫ, ਜੇ ਪੀ ਜੀ, ਜੇ ਪੀ ਜੀ ਆਦਿ ਹੁੰਦੀਆਂ ਹਨ। ਅਗਲਾ ਪ੍ਰਸ਼ਨ ਹੈ, ਮਲਟੀਮੀਡੀਆ ਤੋਂ ਕੀ ਭਾਵ ਹੈ? ਇਸ ਦੇ ਕਿਹੜੇ ਤੱਤ ਹਨ? ਸੋ ਮਲਟੀਮੀਡੀਆ ਬਹੁਤ ਸਾਰੇ ਮੀਡੀਆ ਦਾ ਸੁਮੇਲ ਹੈ। ਮਲਟੀਮੀਡੀਆ ਵਿੱਚ ਕਈ ਤਰ੍ਹਾਂ ਦੇ ਮੀਡੀਆ ਵਰਤੇ ਜਾਂਦੇ ਹਨ, ਜਿਵੇਂ ਤਸਵੀਰ, ਆਵਾਜ਼, ਟੈਕਸਟ, ਐਨੀਮੇਸ਼ਨ, ਮੂਵੀ ਆਦਿ। ਇਹਨਾਂ ਨੂੰ ਮਲਟੀਮੀਡੀਆ ਦੇ ਤੱਤ ਜਾਂ ਭਾਗ ਵੀ ਕਿਹਾ ਜਾਂਦਾ ਹੈ। ਸੋ ਜੇ ਆਪਾਂ ਡੈਫੀਨੇਸ਼ਨ ਦੇ ਵਿੱਚ ਜਾਈਏ ਤਾਂ ਮਲਟੀ ਦਾ ਮਤਲਬ ਹੁੰਦਾ ਬਹੁਤ ਸਾਰੇ ਔਰ ਮੀਡੀਆ ਦਾ ਮਤਲਬ ਮੀਡੀਆ, ਮਤਲਬ ਬਹੁਤ ਸਾਰੇ ਮੀਡੀਆ ਦਾ ਜਿਹੜਾ ਇਕੱਠ ਹੁੰਦਾ ਹੈ, ਉਸਨੂੰ ਮਲਟੀਮੀਡੀਆ ਕਿਹਾ ਜਾਂਦਾ ਹੈ। ਹੁਣ ਇਸ ਦੇ ਵਿੱਚ ਆਉਂਦਾ ਹੈ ਤੁਹਾਡੀਆਂ ਆਵਾਜ਼ਾਂ, ਟੈਕਸਟ, ਤਸਵੀਰਾਂ, ਫੋਟੋਆਂ, ਐਨੀਮੇਸ਼ਨਸ, ਮੂਵੀ ਆਦਿ।
ਅਗਲਾ ਪ੍ਰਸ਼ਨ ਹੈ, ਵੱਖ-ਵੱਖ ਪ੍ਰਕਾਰ ਦੀਆਂ ਮਲਟੀਮੀਡੀਆ ਪ੍ਰੈਜੈਂਟੇਸ਼ਨ ਦੀ ਸੂਚੀ ਬਣਾਓ। ਸੋ ਇਹ ਇਹਨਾਂ ਦੀ ਸੂਚੀ ਹੈ: ਸਲਾਈਡ ਪ੍ਰੈਜੈਂਟੇਸ਼ਨ, ਪ੍ਰੈਜੈਂਟੇਸ਼ਨ ਜਾਂ ਵੈਬ ਪੇਜ। ਵੈਕਟਰ ਇਮੇਜ ਪ੍ਰੋਗਰਾਮ ਵਿੱਚ ਅਸੀਂ ਡਰਾਇੰਗ ਕਰਨ ਲਈ ਮਾਊਸ ਦੀ ਵਰਤੋਂ ਨਹੀਂ ਕਰਦੇ, ਜਿਸ ਤਰ੍ਹਾਂ ਆਪਾਂ ਪੇਂਟ ਦੇ ਵਿੱਚ ਕਰਦੇ ਹਾਂ। ਸਗੋਂ ਇਹਨਾਂ ਪ੍ਰੋਗਰਾਮਾਂ ਵਿੱਚ ਇਨਪੁਟ ਦੇਣ ਲਈ ਅਸੀਂ ਕਮਾਂਡਾਂ ਦੀ ਵਰਤੋਂ ਕਰਦੇ ਹਾਂ। ਵੈਕਟਰ ਇਮੇਜ ਦਾ ਆਕਾਰ ਬਿਟਮੈਪ ਇਮੇਜ ਨਾਲੋਂ ਛੋਟਾ ਹੁੰਦਾ ਹੈ, ਜਿਸ ਕਾਰਨ ਇਹ ਘੱਟ ਥਾਂ ਘੇਰਦੀਆਂ ਹਨ। ਵੈਕਟਰ ਇਮੇਜ, ਜਿਵੇਂ ਦੱਸਿਆ ਗਿਆ ਹੈ ਕਿ ਵੈਕਟਰ ਇਮੇਜ ਜਿਹੜੇ ਹੁੰਦੇ ਹੈ, ਇਹਨਾਂ ਦੇ ਵਿੱਚ ਮਾਊਸ ਦੀ ਵਰਤੋਂ ਨਹੀਂ ਕੀਤੀ ਜਾਂਦੀ। ਇਸ ਦੇ ਵਿੱਚ ਸਿੰਪਲ ਅਸੀਂ ਕਮਾਂਡ ਦਿੰਦੇ ਹਾਂ ਔਰ ਕਮਾਂਡ ਦੇ ਉੱਪਰ ਹੀ ਸਾਰੀਆਂ ਡਰਾਇੰਗਸ ਵਗੈਰਾ ਹੁੰਦੀਆਂ ਹਨ। ਵੈਕਟਰ ਇਮੇਜ ਦਾ ਆਕਾਰ ਬਿਟਮੈਪ ਨਾਲੋਂ ਘੱਟ ਹੁੰਦਾ ਹੈ, ਸੋ ਜੇ ਘੱਟ ਸਾਈਜ਼ ਹੈ ਤਾਂ ਇਹ ਮੈਮਰੀ ਨੂੰ ਵੀ ਘੱਟ ਹੀ ਘੇਰਦੀਆਂ ਹਨ। ਜਦਕਿ ਦੂਸਰੇ ਪਾਸੇ ਬਿਟਮੈਪ ਇਮੇਜ ਹੈ, ਇਹ ਇਮੇਜ ਛੋਟੀਆਂ-ਛੋਟੀਆਂ ਬਿੰਦੀਆਂ ਦੀ ਸਹਾਇਤਾ ਦੇ ਨਾਲ ਤਿਆਰ ਕੀਤੀਆਂ ਜਾਂਦੀਆਂ ਹਨ। ਬਿਟਮੈਪ ਇਮੇਜ ਨੂੰ ਤਿਆਰ ਕਰਨ ਲਈ ਅਸੀਂ ਮਾਊਸ ਦੀ ਵਰਤੋਂ ਕਰਦੇ ਹਾਂ। ਇਹਨਾਂ ਦਾ ਆਕਾਰ ਵੈਕਟਰ ਇਮੇਜ ਨਾਲੋਂ ਵੱਡਾ ਹੁੰਦਾ ਹੈ, ਜਿਸ ਕਾਰਨ ਇਹ ਮੈਮਰੀ ਵਿੱਚ ਜ਼ਿਆਦਾ ਥਾਂ ਘੇਰਦੀਆਂ ਹਨ। ਐਮ ਐਸ ਪੇਂਟ ਇਸ ਪ੍ਰੋਗਰਾਮ ਦੀ ਉਦਾਹਰਣ ਹੈ। ਸੋ ਬਿਟਮੈਪ ਇਮੇਜ, ਜਿਵੇਂ ਕਿ ਬਿਟਮੈਪ ਹੁੰਦਾ ਕਿ ਛੋਟੀ ਛੋਟੀ ਬਿੰਦੀਆਂ, ਸੋ ਇਹ ਇਮੇਜ ਜਿਹੜੀਆਂ ਹੈਗੀਆਂ ਉਹ ਛੋਟੀ ਛੋਟੀ ਬਿੰਦੀਆਂ ਦੇ ਨਾਲ ਤਿਆਰ ਕੀਤੀਆਂ ਜਾਂਦੀਆਂ ਹਨ। ਇਹਨਾਂ ਦੇ ਲਈ ਅਸੀਂ ਮਾਊਸ ਦੀ ਵਰਤੋਂ ਕਰਦੇ ਹਾਂ। ਸੋ ਇਹਨਾਂ ਦਾ ਜਿਹੜਾ ਸਾਈਜ਼ ਹੁੰਦਾ ਹੈ ਉਹ ਵੈਕਟਰ ਇਮੇਜ ਨਾਲੋਂ ਵੱਡਾ ਹੁੰਦਾ ਹੈ ਔਰ ਇਹ ਮੈਮਰੀ ਦੇ ਵਿੱਚ ਜ਼ਿਆਦਾ ਥਾਂ ਘੇਰਦੀਆਂ ਹਨ। ਅਗਲਾ ਪ੍ਰਸ਼ਨ ਹੈ, ਮਲਟੀਮੀਡੀਆ ਲਈ ਕਿਹੜੇ-ਕਿਹੜੇ ਹਾਰਡਵੇਅਰ ਦੀ ਲੋੜ ਪੈਂਦੀ ਹੈ? ਸੋ ਮਲਟੀਮੀਡੀਆ ਬਣਾਉਣ ਦੇ ਲਈ ਤੁਹਾਨੂੰ ਸਾਊਂਡ ਕਾਰਡ ਚਾਹੀਦਾ ਹੈ, monitor, C D ROM drive, microphone, web camera, headphone ਆਦਿ। ਅਗਲਾ ਪ੍ਰਸ਼ਨ ਹੈ, ਮਲਟੀਮੀਡੀਆ ਪ੍ਰੈਜੈਂਟੇਸ਼ਨ ਤਿਆਰ ਕਰਨ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਸੋ ਮਲਟੀਮੀਡੀਆ ਪ੍ਰੈਜੈਂਟੇਸ਼ਨ ਤਿਆਰ ਕਰਨ ਸਮੇਂ ਹੇਠ ਲਿਖੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਪ੍ਰੈਜੈਂਟੇਸ਼ਨ ਵਿੱਚ ਟੈਕਸਟ ਘੱਟ ਤੋਂ ਘੱਟ ਵਰਤਿਆ ਜਾਵੇ, ਜਿਹੜਾ ਟੈਕਸਟ ਹੈ ਉਹ ਥੋੜ੍ਹਾ ਘੱਟ ਹੋਵੇ, ਫੋਟੋਆਂ ਦੀ ਕਿਸਮ ਜਿਹੜੀ ਹੈ ਉਹ ਜ਼ਿਆਦਾ ਹੋਵੇ, ਵਧੀਆ ਕਿਸਮ ਦੇ ਸੰਗੀਤ ਅਤੇ ਆਡੀਓ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ, ਤਸਵੀਰਾਂ ਅਤੇ ਟੈਕਸਟ ਦੇ ਰੰਗ ਜਿਹੜੇ ਹੈ ਉਹ ਦਰਸ਼ਕਾਂ ਦੀ ਪਸੰਦ ਅਨੁਸਾਰ ਰੱਖਣੇ ਚਾਹੀਦੇ ਹਨ, ਜ਼ਿਆਦਾ ਚਟਕੀਲੇ ਰੰਗ ਦਾ ਪ੍ਰਯੋਗ ਨਾ ਕਰੋ। ਯੂਜ਼ਰ ਨੂੰ ਕੀਬੋਰਡ ਅਤੇ ਮਾਊਸ ਵਰਤਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਜਿਹੜੇ ਵੀ ਪ੍ਰੈਜੈਂਟੇਸ਼ਨ ਤੁਸੀਂ ਦਿਖਾ ਰਹੇ ਹੋ, ਉਸ ਦੇ ਵਿੱਚ ਜੇ ਯੂਜ਼ਰ ਤੁਹਾਡੇ ਤੋਂ ਕੁਝ ਪੁੱਛਣਾ ਚਾਹੁੰਦਾ ਹੈ ਤਾਂ ਉਸਨੂੰ ਮਾਊਸ ਜਾਂ ਕੀਬੋਰਡ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਪ੍ਰੈਜੈਂਟੇਸ਼ਨ ਅਜਿਹੀ ਹੋਣੀ ਚਾਹੀਦੀ ਹੈ ਜੋ ਦਰਸ਼ਕਾਂ ਨੂੰ ਗਿਆਨ ਦੇਵੇ। ਐਵੇਂ ਤੁਸੀਂ ਕੋਈ ਬਿਨਾਂ ਮਤਲਬ ਦਾ ਟੌਪਿਕ ਨਾ ਚੱਕ ਲਓ। ਜਦੋਂ ਵੀ ਕੋਈ ਪ੍ਰੈਜੈਂਟੇਸ਼ਨ ਸ਼ੋਅ ਕਰੋ ਤਾਂ ਇੱਕ ਪ੍ਰੋਪਰ ਟੌਪਿਕ ਹੋਵੇ। ਪ੍ਰੈਜੈਂਟੇਸ਼ਨ ਦਾ ਆਕਾਰ ਬਹੁਤ ਵੱਡਾ ਨਹੀਂ ਹੋਣਾ ਚਾਹੀਦਾ ਕਿ ਦਰਸ਼ਕ ਬੋਰ ਹੋ ਜਾਣ। ਸੋ ਜ਼ਿਆਦਾ ਜ਼ਿਆਦਾ ਪ੍ਰੈਜੈਂਟੇਸ਼ਨ ਹੈ ਉਹ ਪੰਜ ਜਾਂ ਦਸ ਮਿੰਟ ਦੀ ਹੋਵੇ, ਇਸ ਤੋਂ ਵੱਧ ਨਾ ਹੋਵੇ।
ਅਗਲਾ ਪ੍ਰਸ਼ਨ ਹੈ ਸਾਡੇ ਕੋਲ, ਸਟਾਰ ਟੋਪੋਲੋਜੀ ਬਾਰੇ ਤੁਸੀਂ ਕੀ ਜਾਣਦੇ ਹੋ? ਇਸ ਟੋਪੋਲੋਜੀ ਵਿੱਚ ਸਾਰੇ ਕੰਪਿਊਟਰ ਕੇਂਦਰੀ ਹੱਬ ਨਾਲ ਜੁੜੇ ਹੁੰਦੇ ਹਨ। ਇਸ ਵਿੱਚ ਨੋਡ ਅਤੇ ਹੱਬ ਦਾ ਫਾਸਲਾ ਵੱਧ ਤੋਂ ਵੱਧ ਸੌ ਮੀਟਰ ਹੋ ਸਕਦਾ ਹੈ। ਇਸ ਵਿੱਚ ਸਾਰੇ ਕੰਪਿਊਟਰ ਹੱਥ ਦੀ ਸਹਾਇਤਾ ਦੇ ਨਾਲ ਇੱਕ ਦੂਜੇ ਨਾਲ ਜੁੜੇ ਹੁੰਦੇ ਹਨ। ਜੇਕਰ ਕੋਈ ਇੱਕ ਕੰਪਿਊਟਰ ਖਰਾਬ ਹੋ ਜਾਵੇ ਤਾਂ ਬਾਕੀ ਨੈਟਵਰਕ ਚੱਲਦਾ ਰਹਿੰਦਾ ਹੈ, ਪਰ ਜੇਕਰ ਹੱਬ ਖਰਾਬ ਹੋ ਜਾਵੇ ਤਾਂ ਸਾਰਾ ਨੈਟਵਰਕ ਖੜ੍ਹ ਜਾਂਦਾ ਹੈ। ਸੋ ਸਟਾਰ ਟੋਪੋਲੋਜੀ ਜਿਹੜੀ ਹੈਗੀ, ਉਹ ਸਟਾਰ ਦੀ ਫਾਰਮ ਦੇ ਵਿੱਚ ਹੁੰਦੀ ਹੈ। ਇਸ ਦੇ ਵਿੱਚ ਇੱਕ ਸੈਂਟਰੀ ਕੇਂਦਰੀ ਹੱਬ ਹੁੰਦੀ ਹੈ। ਉਹ ਕੇਂਦਰੀ ਹੱਬ ਜੇ ਖਰਾਬ ਹੋ ਜਾਏ ਤਾਂ ਸਾਰਾ ਨੈਟਵਰਕ ਰੁਕ ਜਾਏਗਾ, ਪਰ ਇਸ ਦੇ ਵਿੱਚ ਕੋਈ ਵੀ ਨਵਾਂ ਕੰਪਿਊਟਰ ਲਗਾਉਣਾ ਤੇ ਪੁਰਾਣਾ ਕੰਪਿਊਟਰ ਹਟਾਉਣਾ ਬਹੁਤ ਈਜ਼ੀ ਹੁੰਦਾ ਹੈ। ਤੁਸੀਂ ਆਸਾਨੀ ਨਾਲ ਆਹ ਕੰਮ ਕਰ ਸਕਦੇ ਹੋ। ਜੇ ਕੰਪਿਊਟਰ ਖਰਾਬ ਹੋ ਜਾਏ, ਕੋਈ ਇੱਕ ਨੋਡ ਖਰਾਬ ਹੋ ਜਾਏ, ਤਾਂ ਬਾਕੀ ਨੈਟਵਰਕ 'ਤੇ ਇਸ ਦਾ ਕੋਈ ਅਸਰ ਨਹੀਂ ਹੁੰਦਾ, ਪਰ ਜੇ ਸੈਂਟਰ ਵਾਲਾ ਹੱਬ ਖਰਾਬ ਹੋ ਜਾਵੇ ਤਾਂ ਪੂਰਾ ਦਾ ਪੂਰਾ ਜਿਹੜਾ ਨੈਟਵਰਕ ਹੈ, ਉਹ ਡਾਊਨ ਹੋ ਜਾਂਦਾ ਹੈ। ਅੱਗੇ ਹੈ, ਰਿੰਗ ਟੋਪੋਲੋਜੀ ਬਾਰੇ ਤੁਸੀਂ ਕੀ ਜਾਣਦੇ ਹੋ? ਸੋ ਇਸ ਟੋਪੋਲੋਜੀ ਨੂੰ ਸਰਕੂਲਰ ਟੋਪੋਲੋਜੀ ਵੀ ਕਿਹਾ ਜਾਂਦਾ ਹੈ। ਇਸ ਟੋਪੋਲੋਜੀ ਵਿੱਚ ਸਾਰੇ ਕੰਪਿਊਟਰ ਇੱਕ ਰਿੰਗ ਦੀ ਸ਼ਕਲ ਵਿੱਚ ਜੁੜੇ ਹੁੰਦੇ ਹਨ। ਇਸ ਦੇ ਵਿੱਚ ਜਿਹੜੇ ਆਪਣਾ ਕੰਪਿਊਟਰ ਲਗਾਉਂਦੇ ਹਾਂ, ਉਹ ਇੱਕ ਗੋਲ ਚੱਕਰ ਦੇ ਰਾਹੀਂ ਹੁੰਦੇ ਹੈ। ਇਸ ਟੋਪੋਲੋਜੀ ਵਿੱਚ ਸਾਰੇ ਨੋਡ ਆਪਣੇ ਨੇੜੇ ਦੇ ਦੋ ਹੋਰ ਨੋਡਸ ਨਾਲ ਜੁੜੇ ਹੁੰਦੇ ਹਨ। ਜਿਵੇਂ ਆਪਾਂ ਸਟਾਰ 'ਚ ਪੜ੍ਹਿਆ ਸੀਗਾ ਕਿ ਇੱਕ ਹੱਬ ਦੇ ਨਾਲ ਜੁੜੇ ਹੁੰਦੇ ਹਨ, ਪਰ ਰਿੰਗ ਟੋਪੋਲੋਜੀ ਦੇ ਵਿੱਚ ਸਾਰੇ ਕੰਪਿਊਟਰ ਇੱਕ ਰਿੰਗ ਦੀ ਫਾਰਮ 'ਚ ਜੁੜੇ ਹੁੰਦੇ ਹਨ। ਮਤਲਬ ਇੱਕ ਕੰਪਿਊਟਰ ਆਪਣੇ ਲੈਫਟ ਔਰ ਰਾਈਟ ਵਾਲੇ ਕੰਪਿਊਟਰ ਦੇ ਨਾਲ ਜੁੜਿਆ ਹੁੰਦਾ ਹੈ। ਇਸ ਟੋਪੋਲੋਜੀ ਦੇ ਵਿੱਚ ਨਵਾਂ ਕੰਪਿਊਟਰ ਨੂੰ ਜੋੜਨਾ ਅਤੇ ਪੁਰਾਣੇ ਨੂੰ ਹਟਾਉਣਾ ਬਹੁਤ ਔਖਾ ਹੋ ਜਾਂਦਾ ਹੈ, ਔਰ ਜੇ ਇੱਕ ਵੀ ਕੰਪਿਊਟਰ ਖਰਾਬ ਹੋ ਜਾਵੇ ਤਾਂ ਇਸ ਦੇ ਵਿੱਚ ਸਾਰਾ ਨੈਟਵਰਕ ਉੱਥੇ ਹੀ ਖੜ੍ਹ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਬੱਸ ਟੋਪੋਲੋਜੀ। ਬੱਸ ਟੋਪੋਲੋਜੀ, ਜਿਸ ਨੂੰ ਲਾਈਨ ਟੋਪੋਲੋਜੀ ਵੀ ਕਿਹਾ ਜਾਂਦਾ ਹੈ, ਨੈਟਵਰਕ ਟੋਪੋਲੋਜੀ ਦੀ ਇੱਕ ਕਿਸਮ ਹੈ ਜਿਸ ਵਿੱਚ ਨੈਟਵਰਕ ਦੇ ਸਾਰੇ ਡਿਵਾਈਸ ਨੂੰ ਇੱਕ ਕੇਂਦਰੀ ਆਰ ਜੇ ਪੰਤਾਲੀ ਨੈਟਵਰਕ ਕੇਬਲ ਜਾਂ ਕੋਐਕਸੀਅਲ ਕੇਬਲ ਨਾਲ ਜੋੜਿਆ ਜਾਂਦਾ ਹੈ। ਸਿੰਗਲ ਕੇਬਲ, ਜਿੱਥੇ ਸਾਰਾ ਡਾਟਾ ਡਿਵਾਈਸ ਦੇ ਵਿਚਕਾਰ ਸੰਚਾਰਿਤ ਕੀਤਾ ਜਾਂਦਾ ਹੈ, ਨੂੰ ਬੱਸ ਜਾਂ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ। ਹੁਣ ਜਿਵੇਂ ਬੱਸ ਨਾਲੋਂ ਪਤਾ ਹੈ, ਬੱਸ ਜਿਵੇਂ ਸਿੱਧੀ ਸਿੱਧੀ ਹੁੰਦੀ ਹੈ, ਇੱਕ ਲਾਈਨ ਦੀ ਫਾਰਮ ਦੇ ਵਿੱਚ ਹੁੰਦੀ ਹੈ, ਇੱਦਾਂ ਇਸੇ ਨੂੰ ਵੀ ਲਾਈਨ ਟੋਪੋਲੋਜੀ ਕਿਹਾ ਜਾਂਦਾ ਹੈ। ਇਸ ਦੇ ਵਿੱਚ ਇੱਕ ਕੋਐਕਸੀਅਲ ਕੇਬਲ ਪਾਈ ਜਾਂਦੀ ਹੈ ਔਰ ਸਾਰੇ ਕੰਪਿਊਟਰ ਉਸ ਕੋਐਕਸੀਅਲ ਕੇਬਲ ਦੇ ਨਾਲ ਜੁੜੇ ਹੁੰਦੇ ਹਨ। ਇਸ ਦੇ ਵਿੱਚ ਵੀ ਨਵੇਂ ਕੰਪਿਊਟਰ ਨੂੰ ਲਗਾਉਣਾ ਤਾਂ ਪੁਰਾਣੇ ਨੂੰ ਹਟਾਉਣਾ ਬਹੁਤ ਈਜ਼ੀ ਹੈ, ਪਰ ਜੇ ਬੱਸ ਦੇ ਟਰਮੀਨਲ ਖਰਾਬ ਹੋ ਜਾਣ ਤਾਂ ਸਾਰਾ ਨੈਟਵਰਕ ਉੱਥੇ ਹੀ ਰੁਕ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਜਾਲ ਟੋਪੋਲੋਜੀ ਤੋਂ ਤੁਸੀਂ ਕੀ ਸਮਝਦੇ ਹੋ? ਇੱਕ ਜਾਲ ਟੋਪੋਲੋਜੀ ਵਿੱਚ ਕੋਈ ਕੇਂਦਰੀ ਕਨੈਕਸ਼ਨ ਬਿੰਦੂ ਨਹੀਂ ਹੁੰਦਾ। ਇਸ ਦੀ ਬਜਾਏ ਹਰੇਕ ਨੋਡ ਘੱਟੋ-ਘੱਟ ਇੱਕ ਹੋਰ ਨੋਡ ਨਾਲ ਜੁੜਿਆ ਹੁੰਦਾ ਹੈ ਅਤੇ ਆਮ ਤੌਰ 'ਤੇ ਇੱਕ ਤੋਂ ਵੱਧ ਨਾਲ ਜੁੜਿਆ ਹੁੰਦਾ ਹੈ। ਹਰੇਕ ਨੋਡ ਦੂਜੇ ਨੋਡਾਂ ਨੂੰ ਸੁਨੇਹਾ ਭੇਜਣ ਅਤੇ ਪ੍ਰਾਪਤ ਕਰਨ ਦੇ ਯੋਗ ਹੁੰਦਾ ਹੈ।
ਨੋਡਸ ਰਿਲੇ ਦਾ ਕੰਮ ਕਰਦੇ ਹਨ, ਜੋ ਆਪਣੀ ਅੰਤਿਮ ਮੰਜ਼ਿਲ ਵੱਲ ਇੱਕ ਸੁਨੇਹਾ ਦਿੰਦੇ ਹਨ। ਸੋ ਜਾਲ ਟੋਪੋਲੋਜੀ ਨਾਮ ਤੋਂ ਪ੍ਰੈਫਰ ਕਰ ਰਿਹਾ ਹੈ ਜਾਲ, ਨੈੱਟ ਦੀ ਫਾਰਮ ਦੇ ਵਿੱਚ। ਇਸ ਦੇ ਵਿੱਚ ਜਿਹੜਾ ਟੋਪੋਲੋਜੀ ਹੁੰਦੀ ਹੈ, ਜਿਹੜੀ ਕੰਪਿਊਟਰ ਦੀ ਵਾਇਰਿੰਗ ਹੁੰਦੀ ਹੈ, ਉਹ ਬਹੁਤ ਇੱਕ ਜਾਲ ਦੀ ਫਾਰਮ 'ਚ ਬਣ ਜਾਂਦੀ ਹੈ। ਕਿਉਂ? ਕਿਉਂਕਿ ਹਰ ਇੱਕ ਕੰਪਿਊਟਰ ਦੂਸਰੇ ਕੰਪਿਊਟਰ ਦੇ ਨਾਲ ਜੁੜਿਆ ਹੈ। ਜੇ ਇੱਕ ਨੈਟਵਰਕ ਦੇ ਵਿੱਚ ਦਸ ਕੰਪਿਊਟਰ ਹੈ ਤਾਂ ਦਸੋਂ ਕੰਪਿਊਟਰ ਇੱਕ ਦੂਜੇ ਨਾਲ ਜੁੜੇ ਹੁੰਦੇ ਹਨ, ਤੇ ਇਸੇ ਕਰ ਕਰਕੇ ਇਹ ਇੱਕ ਜਾਲ ਬਣ ਜਾਂਦਾ ਹੈ। ਇਸ ਦੇ ਵਿੱਚ ਨਵਾਂ ਕੰਪਿਊਟਰ ਜੋੜਨਾ ਵੀ ਸੌਖਾ ਹੈ ਤਾਂ ਪੁਰਾਣਾ ਵੀ ਹਟਾਉਣਾ ਹੈ। ਕੋਈ ਸੈਂਟਰ ਹੱਬ ਨਹੀਂ ਹੁੰਦਾ, ਕੋਈ ਸੈਂਟਰ ਡਿਵਾਈਸ ਨਹੀਂ ਹੁੰਦਾ। ਜੇ ਇੱਕ ਕੰਪਿਊਟਰ ਖਰਾਬ ਹੋ ਜਾਏ ਤਾਂ ਬਾਕੀਆਂ ਦਾ ਅਸਰ ਉਸ 'ਤੇ ਨਹੀਂ ਪੈਂਦਾ। ਕਿਉਂ? ਕਿਉਂਕਿ ਹਰ ਇੱਕ ਕੰਪਿਊਟਰ ਬਾਕੀ ਕੰਪਿਊਟਰ ਦੇ ਨਾਲ ਜੁੜਿਆ ਹੋਇਆ ਹੈ। ਸੋ ਇਹ ਸੀਗਾ ਸਾਡਾ ਅੱਜ ਦਾ ਵੀਡੀਓ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਨੈਟਵਰਕ ਅਤੇ ਇਸ ਦੀਆਂ ਜਿਹੜੀਆਂ ਵੀ ਟਰਮਸ ਹੈ, ਉਸ ਬਾਰੇ ਕਾਫੀ ਵਿਸ਼ੇਸ਼ ਜਾਣਕਾਰੀ ਮਿਲੀ ਹੋਏਗੀ। ਵੀਡੀਓ ਅੱਛੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰੋ ਜੀ। ਅਗਲੀ ਵੀਡੀਓ 'ਚ ਅਸੀਂ ਜਲਦ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ।